Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਭਾਰਤ ਅਤੇ ਪਾਕ ਵਿਚਾਲੇ ਭਾਵੇਂ ਇਸ ਸਮੇਂ ਸ਼ਾਂਤੀ ਦਾ ਮਾਹੌਲ ਬਣਿਆ ਦਿਸ ਰਿਹਾ ਹੈ, ਲੇਕਿਨ ਇਸ ਸ਼ਾਂਤੀ ਦੇ ਵਿੱਚ ਹੀ ਭਾਰਤ ਅਤੇ ਪੰਜਾਬ ਸਰਕਾਰ ਦੇ ਵੱਲੋਂ ਜੰਗ ਦੀਆਂ ਜੋ ਤਿਆਰੀਆਂ ਨੇ ਉਹ ਜਾਰੀ ਰੱਖੀਆਂ ਗਈਆਂ ਨੇ, ਜਾਂ ਇਹ ਕਿਹਾ ਜਾ ਸਕਦਾ ਹੈ ਕਿ ਜੰਗ ਦੇ ਹਾਲਾਤਾਂ ਵਿੱਚ ਜਾਨ ਮਾਲ ਦੀ ਰੱਖਿਆ ਕਿਸ ਤਰ੍ਹਾਂ ਕੀਤੀ ਜਾਣੀ ਹੈ, ਉਸ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅੱਜ ਇੱਕ ਵਾਰ ਫੇਰ ਸਾਇਰਨ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ ਅਤੇ ਬਲੈਕਆਊਟ ਵੀ ਕੀਤਾ ਜਾਵੇਗਾ। ਇਸ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਹਿਮ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਬਰਨਾਲਾ, ਗੁਰਦਾਸਪੁਰ, ਫਿਰੋਜ਼ਪੁਰ ਸਣੇ ਪੰਜਾਬ ਦੇ ਹੋਰਨਾਂ ਸਰਹੱਦੀ ਇਲਾਕਿਆਂ ਵਿੱਚ ਮੌਕ ਡਰਿਲ ਹੋਵੇਗੀ। ਇਸ ਦੌਰਾਨ ਪਹਿਲਾਂ ਦੀ ਤਰ੍ਹਾਂ ਸਾਇਰਨ ਵੱਜਣਗੇ, ਜਾਣੀ ਕਿ ਹੂਟਰ ਵੱਜਣਗੇ ਅਤੇ ਨਾਲ ਹੀ ਬਲੈਕਆਊਟ ਵੀ ਕੀਤਾ ਜਾਵੇਗਾ। ਨਾਲ ਹੀ ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਬਲੈਕਆਊਟ ਹੋਵੇ ਤਾਂ ਸਾਰੇ ਆਪਣੇ ਘਰਾਂ ਦੀਆਂ ਲਾਈਟਾਂ ਜ਼ਰੂਰ ਬੰਦ ਕਰ ਦੇਣ। ਇਸ ਰਿਪੋਰਟ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅੱਜ ਕਿਹਨਾਂ ਜ਼ਿਲ੍ਹਿਆਂ ਵਿੱਚ ਕਿਸ ਸਮੇਂ ਬਲੈਕਆਊਟ ਹੋਵੇਗਾ ਅਤੇ ਬਲੈਕਆਊਟ ਦੌਰਾਨ ਕਿਹਨਾਂ ਨਿਯਮਾਂ ਦੀ ਪਾਲਣਾ ਕੀਤੀ ਜਾਣੀ ਚਾਹੀਦੀ ਹੈ।
ਤਾਂ ਦੱਸ ਦਈਏ, ਜੰਗ ਦੇ ਹਾਲਾਤਾਂ ਦੇ ਵਿੱਚ ਜਾਨ ਮਾਲ ਦੀ ਸੁਰੱਖਿਆ ਦੇ ਲਈ ਲੋਕਾਂ ਨੂੰ ਪਹਿਲਾਂ ਹੀ ਤਿਆਰ ਕਰਨ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦਾ ਕਹਿਣਾ ਹੈ ਕਿ ਇਕੱਤੀ ਮਈ ਦੀ ਰਾਤ ਸਾਢੇ ਨੌ ਤੋਂ ਰਾਤ ਦਸ ਵਜੇ ਤੱਕ ਜਲੰਧਰ ਜ਼ਿਲ੍ਹੇ ਵਿੱਚ ਬਲੈਕਆਊਟ ਦਾ ਅਭਿਆਸ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਬਲੈਕਆਊਟ ਤੋਂ ਪਹਿਲਾਂ ਸਾਇਰਨ ਦੀ ਆਵਾਜ਼ ਸੁਣਾਈ ਦੇਵੇਗੀ। ਇਸ ਸਮੇਂ ਐਮਰਜੈਂਸੀ ਸੇਵਾਵਾਂ ਵਾਲੇ ਅਦਾਰਿਆਂ ਤੋਂ ਇਲਾਵਾ ਪੂਰੇ ਜ਼ਿਲ੍ਹੇ ਵਿੱਚ ਲਾਈਟ ਬੰਦ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਨਗਰ ਨਿਗਮ ਵੱਲੋਂ ਵੀ ਉਕਤ ਸਮੇਂ ਦੌਰਾਨ ਸਟਰੀਟ ਲਾਈਟਾਂ ਦੀ ਲਾਈਟ ਬੰਦ ਕਰ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਬਲੈਕਆਊਟ ਦੌਰਾਨ ਜ਼ਿਲ੍ਹਾ ਵਾਸੀ ਜਨਰੇਟਰਾਂ ਅਤੇ ਇਨਵੇਟਰਾਂ ਰਾਹੀਂ ਲਾਈਟ ਦੀ ਵਰਤੋਂ ਨਾ ਕਰਨ। ਉੱਥੇ ਹੀ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਇੱਕ ਘੰਟਾ ਮੌਕ ਡਰਿਲ ਅਤੇ ਅੱਠ ਤੋਂ ਸਾਢੇ ਅੱਠ ਵਜੇ ਤੱਕ ਬਲੈਕਆਊਟ ਕੀਤਾ ਜਾਵੇਗਾ। ਇਕੱਤੀ ਮਈ ਸ਼ਾਮ ਛੇ ਵਜੇ ਤੋਂ ਸੱਤ ਵਜੇ ਤੱਕ ਦੁਸ਼ਹਿਰਾ ਗਰਾਊਂਡ, ਰਣਜੀਤ ਐਵਨਿਊ, ਅੰਮ੍ਰਿਤਸਰ ਵਿਖੇ ਮੌਕ ਡਰਿਲ ਹੋਵੇਗੀ ਅਤੇ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਯਾਨੀ ਕਿ ਅੱਧਾ ਘੰਟਾ ਤੱਕ ਬਲੈਕਆਊਟ ਰਹੇਗਾ। ਪ੍ਰਸ਼ਾਸਨ ਵੱਲੋਂ ਅਫਵਾਹਾਂ ਤੇ ਯਕੀਨ ਨਾ ਕਰਨ ਦੀ ਸਲਾਹ ਦਿੱਤੀ ਗਈ ਹੈ। ਕਿਹਾ ਗਿਆ ਕਿ ਘਬਰਾਉਣਾ ਨਹੀਂ ਅਤੇ ਅਫਵਾਹਾਂ ਤੇ ਵੀ ਯਕੀਨ ਨਹੀਂ ਕਰਨਾ, ਇਹ ਸਿਰਫ ਇੱਕ ਰੂਟੀਨ ਪ੍ਰੈਕਟਿਸ ਹੈ। ਉੱਥੇ ਹੀ ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਜਾਣਕਾਰੀ ਦਿੰਦਿਆਂ ਹਰਦੀਪ ਸਿੰਘ ਏਡੀਸੀ ਜਨਰਲ ਸਣੇ ਹੋਰਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੱਸਿਆ ਕਿ ਜੇਕਰ ਕਿਸੇ ਕਾਰਨਾਂ ਕਰਕੇ ਯੁੱਧ ਦੀ ਸਥਿਤੀ ਬਣਦੀ ਹੈ ਤਾਂ ਜਨਤਾ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਸਰਕਾਰ ਦੇ ਆਦੇਸ਼ਾਂ ਅਨੁਸਾਰ ਜ਼ਿਲ੍ਹਾ ਪਠਾਨਕੋਟ ਅੰਦਰ ਵੀ ਮੌਕ ਡਰਿਲ ਆਯੋਜਿਤ ਕੀਤੀ ਜਾ ਰਹੀ ਹੈ, ਜਿਸ ਦੌਰਾਨ ਪਠਾਨਕੋਟ ਅੰਦਰ ਸਾਇਰਨ ਵਜਾਇਆ ਜਾਵੇਗਾ ਤੇ ਮੌਕ ਡਰਿਲ ਕੀਤੀ ਜਾਵੇਗੀ। ਅਭਿਆਸ ਦੌਰਾਨ ਪਠਾਨਕੋਟ ਦੇ ਨੋਵਲਟੀ ਮਾਲ, ਰੇਲਵੇ ਸਟੇਸ਼ਨ ਅਤੇ ਬਚਾਓ ਅਭਿਆਸ ਵੀ ਕੀਤਾ ਜਾਵੇਗਾ। ਇਸ ਤੋਂ ਬਾਅਦ ਬਲੈਕਆਊਟ ਵੀ ਕੀਤਾ ਜਾਵੇਗਾ। ਜਨਤਾ ਨੂੰ ਅਪੀਲ ਹੈ ਕਿ ਅਭਿਆਸ ਦੌਰਾਨ ਘਬਰਾਓ ਨਾ ਅਤੇ ਬਲੈਕਆਊਟ ਦੌਰਾਨ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਉਹਨਾਂ ਦੀ ਇਨ-ਬਿਨ ਪਾਲਣਾ ਕੀਤੀ ਜਾਵੇ। ਉਹਨਾਂ ਕਿਹਾ ਕਿ ਬਲੈਕਆਊਟ ਦੌਰਾਨ ਘਰਾਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ ਅਤੇ ਘਰ ਦੇ ਅੰਦਰ ਹੀ ਰਹਿਣਾ ਉਚਿਤ ਹੋਵੇਗਾ। ਇਸ ਤੋਂ ਇਲਾਵਾ ਬਰਨਾਲਾ 'ਚ ਤਿੰਨ ਥਾਵਾਂ ਤੇ ਮੌਕ ਡਰਿਲ ਕੀਤੀ ਜਾਵੇਗੀ। ਜ਼ਿਲ੍ਹਾ ਬਰਨਾਲਾ ਪ੍ਰਸ਼ਾਸਨ ਨੇ ਵੱਡਾ ਫੈਸਲਾ ਲਿਆ। ਬਰਨਾਲਾ ਦੇ ਡਿਪਟੀ ਕਮਿਸ਼ਨਰ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਸ਼ਾਮ ਸਾਢੇ ਅੱਠ ਤੋਂ ਨੌ ਵਜੇ ਤੱਕ ਬਲੈਕਆਊਟ ਦਾ ਅਭਿਆਸ ਕੀਤਾ ਜਾਵੇਗਾ। ਜ਼ਿਲ੍ਹਾ ਬਰਨਾਲਾ ਵਾਸੀਆਂ ਨੂੰ ਸ਼ਾਮ ਸਾਢੇ ਅੱਠ ਵਜੇ ਲਾਈਟਾਂ ਬੰਦ ਕਰਨ ਦੀ ਅਪੀਲ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਵਲੰਟੀਅਰਾਂ ਦਾ ਕੀ ਕਹਿਣਾ ਹੈ।
ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕੱਲ੍ਹ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਅਸੀਂ mock drill exercise plan out ਕੀਤੀ ਗਈ ਹੈ। ਇਹ mock drill exercise Operation Shield ਦੇ ਅੰਡਰ ਪਲਾਨ ਆਊਟ ਕੀਤੀ ਗਈ ਹੈ। ਪਹਿਲਾਂ ਤਾਂ ਇਸ ਮੌਕ ਡਰਿਲ ਐਕਸਰਸਾਈਜ਼ ਤੋਂ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਇਹ ਇੱਕ ਸਿਰਫ ਪ੍ਰੀਕਾਸ਼ਨਰੀ ਮੈਜਰ ਹੀ ਹੈ। ਇਹ ਮੌਕ ਡਰਿਲ ਐਕਸਰਸਾਈਜ਼ ਸ਼ਾਮੀ ਛੇ ਵਜੇ ਤੋਂ ਸਾਢੇ ਸੱਤ ਵਜੇ ਤੱਕ ਅਸੀਂ ਰੇਲਵੇ ਸਟੇਸ਼ਨ ਵਿਖੇ ਪਲਾਨ ਆਊਟ ਕੀਤੀ ਗਈ ਹੈ। ਇਸ ਤੋਂ ਬਾਅਦ ਅੱਠ ਵਜੇ ਅਸੀਂ ਬਲੈਕਆਊਟ ਦੀ mock drill exercise plan out ਕੀਤੀ ਹੋਈ ਹੈ। ਇਸ ਵਿੱਚ ਜਦੋਂ ਸਾਇਰਨ ਵੱਜੂਗਾ ਤਾਂ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਲਾਈਟਸ ਆਫ ਕਰ ਦੇਣੀਆਂ। ਇਨਵਰਟਰ ਤੇ ਜੇ ਪੱਖਾ ਹੈਗਾ, ਉਹ ਚੱਲਦਾ ਰਹਿਣ ਦਿਓ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਐਂਡ ਤੁਸੀਂ ਆਪਣੇ ਘਰ ਦਾ ਕੋਈ ਕਮਰਾ, ਜਿਹਨੂੰ ਕਿ ਅਸੀਂ ਸੇਫ ਰੂਮ ਕਵਾਂਗੇ, ਉਹ ਲੋਕੇਟ ਕਰ ਲੈਣਾ ਹੈ, ਜਿਸ ਵਿੱਚ ਘੱਟ ਤੋਂ ਘੱਟ ਸ਼ੀਸ਼ੇ ਲੱਗੇ ਹੋਣ। ਤੁਸੀਂ ਸਾਰੇ ਮੈਂਬਰਸ ਨੂੰ ਉਸ ਸੇਫ ਰੂਮ ਦੇ ਵਿੱਚ ਰੀਲੋਕੇਟ ਕਰ ਲੈਣਾ ਹੈ। ਤਾਂ ਇਸ ਦੇ ਨਾਲ ਤੁਸੀਂ ਕੁਝ ਖਾਣ ਦਾ ਸਮਾਨ ਵੀ ਰੱਖ ਸਕਦੇ ਹੋ। ਜਿਹੜੇ ਵਿਅਕਤੀ ਸੜਕ ਤੇ ਟਰੈਵਲ ਕਰ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਗੱਡੀ ਦੀਆਂ ਜਾਂ ਬਾਈਕ ਦੀਆਂ ਲਾਈਟਸ ਆਫ ਕਰਕੇ ਕੁਝ ਸਮੇਂ ਲਈ, ਜਦ ਤੱਕ ਇਹ ਮੌਕ ਡਰਿਲ ਐਕਸਰਸਾਈਜ਼ ਚੱਲ ਰਹੀ ਹੈ, ਵੇਟ ਕਰਨਗੇ ਐਂਡ ਕੋਈ ਵੀ ਮੂਵਮੈਂਟ ਨਹੀਂ ਕਰਨਗੇ। ਮੈਂ ਆਸ ਕਰਦਾ ਹਾਂ ਸਾਰੇ ਸ਼ਹਿਰ ਵਾਸੀ ਇਸ ਮੌਕ ਡਰਿਲ ਐਕਸਰਸਾਈਜ਼ 'ਚ ਸਾਨੂੰ ਸਪੋਰਟ ਕਰਨਗੇ ਤਾਂ ਪਠਾਨਕੋਟ ਸ਼ਹਿਰ ਨੂੰ ਸੇਫ ਤੇ ਸਿਕਿਉਰ ਬਣਾਉਣ 'ਚ ਸਾਡੀ ਮਦਦ ਕਰਨਗੇ।
ਇਹ ਆਪਰੇਸ਼ਨ ਸ਼ੀਲਡ ਦੇ ਤਹਿਤ ਜੋ ਆਪਣੇ ਉੱਪਰੋਂ ਡਾਇਰੈਕਸ਼ਨਸ ਆਈਆਂ ਨੇਗੀਆਂ, ਇਹ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਆਪਣੀ ਤਿੰਨ ਮੌਕ ਡਰਿਲ ਹੋ ਰਹੀਆਂ ਨੇਗੀਆਂ। ਇਹ ਆਪਣੀ ਜੋ ਸਭ ਤੋਂ ਪਹਿਲੀ ਮੌਕ ਡਰਿਲ ਹੈਗੀ, ਇਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਸੰਧੂ ਪੱਤੇ ਵਿਖੇ ਹੋਈ ਹੈ, ਜਿੱਥੇ ਵੀ ਗਿਆਰਾਂ ਵਜੇ ਆਪਣੀ ਪਲਾਨਡ ਸੀਗੀ। ਗਿਆਰਾਂ ਵਜੇ ਪਹਿਲੇ ਸਾਇਰਨ ਵੱਜੇ, ਜਿਵੇਂ ਕਿ ਬੱਚਿਆਂ ਨੂੰ ਮਤਲਬ ਪਹਿਲੇ ਬਹੁਤ ਅੱਛੀ ਤਰ੍ਹਾਂ ਖਤਮ ਹੋਈ ਹੈ ਇਹ, ਸਾਰੇ ਬੱਚੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਹੈਗੇ। ਉੱਥੇ ਇਹਨਾਂ ਨੂੰ ਆਪਾਂ fire emergency service fire service ਆਈ ਸੀ, ਉਹਨਾਂ ਨੇ ਮਤਲਬ ਅੱਗ ਬੁਝਾ ਕੇ ਦਿਖਾਈ, ਪ੍ਰੋਪਰ ਰੈਸਕਿਊ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਿਵਲ ਡਿਫੈਂਸ ਸ਼ਾਮਿਲ ਸੀਗੇ ਤੇ ਐਂਬੂਲੈਂਸ, ਹੈਲਥ ਡਿਪਾਰਟਮੈਂਟ ਸ਼ਾਮਿਲ ਸੀਗਾ। ਉਹਦੇ ਵਿੱਚ ਬੇਸਿਕ ਆਪਾਂ ਬੱਚਿਆਂ ਨੂੰ ਅਵੇਅਰ ਕੀਤਾ ਗਿਆ ਹੈਗਾ ਵੀ ਅਗਰ ਇਸ ਤਰ੍ਹਾਂ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਣਾ ਕੀ ਫਰਜ਼ ਹੈਗਾ ਤੇ ਕਿਸ ਤਰ੍ਹਾਂ ਆਪਣੀ ਮਤਲਬ ਕਿੰਨੀ ਤਿਆਰੀ ਹੈ ਐਡਮਿਨਿਸਟ੍ਰੇਸ਼ਨ ਦੀ। ਤੇ ਬਸ ਇਹ ਇੱਕ ਜਸਟ ਪ੍ਰੀਕੋਸ਼ਨਰੀ ਮੈਜ਼ਰ ਹੈ, ਇਹਦੇ ਵਿੱਚ ਕੁਛ ਨਹੀਂ ਹੈ, ਮਤਲਬ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਬਲੈਕ ਆਊਟ ਹਾਂਜੀ, ਰਾਤ ਨੂੰ ਸਾਢੇ ਅੱਠ ਤੋਂ ਨੌ ਦੇ ਵਿੱਚ ਅੱਧਾ ਘੰਟਾ ਬਲੈਕ ਆਊਟ ਅਬਜ਼ਰਵ ਕੀਤਾ ਜਾਏਗਾ ਜੀ। ਇੰਸਟਰਕਸ਼ਨ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਹ ਜਸਟ ਇੱਕ ਪ੍ਰੀਕੋਸ਼ਨ ਹੈ, ਜਿਵੇਂ ਕਿ ਆਪਰੇਸ਼ਨ ਸ਼ੀਲਡ ਹੈ, ਠੀਕ ਹੈ। ਦੂਸਰਾ ਇਹਦੇ ਵਿੱਚ ਇਹ ਹੈ ਵੀ ਤੁਸੀਂ ਜੋ ਲਾਈਟਸ ਹੈ ਬਿਲਕੁਲ ਬੰਦ ਕਰ ਰੱਖਣੀ ਹੈ, ਕੋਈ ਇਨਵਰਟਰ, ਕੋਈ ਜਨਰੇਟਰ ਯੂਜ਼ ਨਹੀਂ ਕਰਨਾ ਹੈ। ਜੇਕਰ ਤੁਸੀਂ ਉਸ ਸਮੇਂ ਬਾਹਰ ਹੋ ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ ਘਰੇ ਚਲੇ ਜਾਣਾ ਹੈਗਾ, ਖਿੜਕੀਆਂ ਚੰਗੀ ਤਰ੍ਹਾਂ ਬੰਦ ਕਰ ਲੈਣੀਆਂ ਨੇ, ਪਰਦੇ ਵਗੈਰਾ ਲਗਾ ਲੈਣੇ ਹੈਗੇ। ਵੀ ਮੇਨ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਤੁਹਾਡੀ ਵੀ ਕੋਈ ਛੱਤ ਤੇ ਨਾ ਜਾਓ, ਬਾਹਰ ਨਾ ਨਿਕਲੋ, ਆਪਣੀ ਸੇਫ ਜਗ੍ਹਾ ਤੇ ਰਹੋ ਤੇ ਲਾਈਟਸ ਵਗੈਰਾ ਸਾਰੀਆਂ ਆਫ ਰੱਖੋ ਜੀ।
ਵੀ ਬੱਚਿਆਂ ਨੂੰ ਜਾ ਕੇ ਤੇ ਵੀ ਤੁਸੀਂ ਦੱਸੋ, ਜਾਣਕਾਰੀ ਦਿਓ ਕਿ ਦੁਬਾਰਾ ਜਿਵੇਂ ਆਪਣੇ ਮਾਹੌਲ ਹੁਣ ਥੋੜ੍ਹਾ ਜਿਹਾ ਗਰਮ ਹੋ ਰਿਹਾ ਹੈਗਾ, ਇਸ ਤਰ੍ਹਾਂ ਕੋਈ ਕੋਈ ਦਿੱਕਤ ਪ੍ਰੋਬਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇਹ ਹੁਣ ਪਤਾ ਹੋਣਾ ਚਾਹੀਦਾ। ਬੱਚੇ ਡਰ ਕੇ ਘਬਰਾ ਕੇ ਸਕੂਲ ਦੇ ਵਿੱਚ ਹੈ ਜਾਂ ਘਰੇ ਵੀ ਹੈ, ਉਹ ਅਹ, ਮੰਨ ਕੇ ਚੱਲ ਵੀ ਹੋਰ ਨੁਕਸਾਨ ਨਾਲੋਂ ਆਪਣਾ ਆਪਦੇ ਆਪ ਨੁਕਸਾਨ ਜ਼ਿਆਦਾ ਕਰ ਲੈਂਦੇ ਆ, ਵੀ ਅਹ, ਬੱਚੇ ਕਰਕੇ ਭੱਜਦੇ ਕਰਦੇ ਇੱਕ ਦੂਜੇ ਡਿੱਗ ਪਏ, ਹੋਰ ਹੋ ਗਏ। ਇਸ ਬਾਰੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਘਬਰਾਉਣ ਦੀ ਗੱਲ ਨਹੀਂ, ਆਪਦਾ ਟਿਕਿਆ ਆਪਦਾ ਦੂਜੇ ਦਾ ਵੀ ਤੁਸੀਂ ਨਾਲ ਵਰਤ ਕਰ ਸਕਦੇ ਹੋ। ਇਸ ਬਾਰੇ ਜਾਣਕਾਰੀ ਦਿੱਤੀ ਉਹਨਾਂ ਨੂੰ। ਬੱਚਿਆਂ ਨੂੰ ਸਾਰੇ ਇਸੇ ਬਾਰੇ ਦੱਸਿਆ ਵੀ ਤੁਸੀਂ ਜੇ ਕੋਈ ਤੁਹਾਨੂੰ ਫਾਇਰ ਹੁੰਦੀ ਹੈ, ਪਹਿਲਾਂ ਉਹਨੂੰ ਮ, ਟੀਚਰਾਂ ਨੂੰ ਵੀ ਇਹ ਗੱਲ ਕਹੀ, ਬੱਚਿਆਂ ਨੂੰ ਵੀ ਕਹੀ ਆ ਵੀ ਤੁਸੀਂ ਪਹਿਲਾਂ ਤਾਂ ਸਾਰੇ ਬੋਰਡ ਲਵਾਓ ਸਕੂਲ ਦੇ ਵਿੱਚ, ਫਾਇਰ ਦਾ, ਐਂਬੂਲੈਂਸ ਦਾ, ਪੁਲਿਸ ਵਾਲਿਆਂ ਦਾ, ਤੇ ਸਾਰੇ ਨੰਬਰ ਹੋਣੇ ਚਾਹੀਦੇ ਫੋਨ ਦੇ। ਕਾਰਨ ਘਬਰਾਹਟ ਦੇ ਵਿੱਚ ਆਪਾਂ ਨੰਬਰ ਹਰ ਇੱਕ ਬੰਦੇ ਭੁੱਲ ਜਾਂਦਾ, ਜੇ ਲਿਖੇ ਹੋਣਗੇ ਤਾਂ ਆਪਣੇ ਧਿਆਨ 'ਚ ਰਹਿੰਦੀ ਹੈ ਗੱਲ।
ਅੱਜ ਸਾਨੂੰ ਦੱਸਿਆ ਗਿਆ ਕਿ ਜਦੋਂ ਮੌਕ ਡਰਿਲ ਹੁੰਦੀ ਹੈ ਤਾਂ ਅਸੀਂ ਆਪਣਾ ਬਚਾਅ ਅਤੇ ਆਪਣੇ ਆਸ-ਪਾਸ ਗੁਆਂਢੀਆਂ ਦਾ ਬਚਾਅ ਕਿਵੇਂ ਕਰ ਸਕਦੇ ਹਾਂ। ਜਦੋਂ ਮੌਕ ਡਰਿਲ ਹੁੰਦੀ ਹੈ ਤਾਂ ਕਈ ਪਰਸਨ ਘਾਇਲ ਹੋ ਜਾਂਦੇ ਹਨ ਅਤੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ ਕਿ ਉਸ ਦੇ ਉਸ ਪਰਸਨ ਦੇ ਆਸ-ਪਾਸ ਕੋਈ ਖਤਰਾ ਤਾਂ ਨਹੀਂ ਹੈ, ਕਿਸੇ ਪਾਸੇ ਅੱਗ ਤਾਂ ਨਹੀਂ ਲੱਗੀ, ਜਾਂ ਉਹ ਕਿਸੇ ਬਿਜਲੀ ਦੇ ਖੰਭੇ ਕੋਲ ਤਾਂ ਨਹੀਂ ਹੈ, ਜਾਂ ਆਸ-ਪਾਸ ਕੰਚ ਤਾਂ ਨਹੀਂ ਪਿਆ। ਅਤੇ ਪਹਿਲਾਂ ਸਭ ਤੋਂ ਸਭ ਤੋਂ ਪਹਿਲਾਂ ਸਾਨੂੰ ਚੈੱਕ ਕਰ ਲੈਣਾ ਚਾਹੀਦਾ ਹੈ। ਅਗਰ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੈ ਤਾਂ ਸਾਨੂੰ ਫਿਰ ਪਰਸਨ ਕੋਲ ਜਾ ਕੇ ਦੇਖਣਾ ਚਾਹੀਦਾ ਹੈ ਕਿ ਉਹ ਪਰਸਨ ਬੇਹੋਸ਼ ਹੈ ਜਾਂ ਵ- ਜਾਗਦਾ ਹੈ। ਅਗਰ ਅਗਰ
ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੁਹਾਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਲੱਗਦੀ ਹੈ ਵੀ ਜਾਣਕਾਰੀ ਕਿੰਨੀ ਇੰਪੋਰਟੈਂਟ ਹੈ?
ਇਹ ਜਾਣਕਾਰੀ ਸਾਡੇ ਲਈ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਨਾਲ ਸਿਰਫ ਅਸੀਂ ਆਪਣੀ ਹੀ ਨਹੀਂ ਬਲਕਿ ਆਪਣੇ ਆਸ-ਪਾਸ ਆਸ-ਪਾਸ ਦੇ ਲੋਕਾਂ ਦੀ ਵੀ ਜਾਨ ਬਚਾ ਸਕਦੇ ਹਾਂ। ਇਸ ਸਿਚੁਏਸ਼ਨ 'ਚ ਸਾਨੂੰ ਬਿਲਕੁਲ ਵੀ ਡਰਨਾ ਨਹੀਂ ਚਾਹੀਦਾ, ਡਰ ਕੇ ਆਪਣੇ ਘਰਾਂ ਦੇ ਅੰਦਰ ਨਹੀਂ ਵੜਨਾ ਚਾਹੀਦਾ, ਸਗੋਂ ਦੇਖਣਾ ਚਾਹੀਦਾ ਹੈ ਕਿ ਅਸੀਂ ਇਸ ਸਿਚੁਏਸ਼ਨ ਵਿੱਚ ਆਪਣਾ ਬਚਾਅ ਕਿਵੇਂ ਕਰ ਸਕਦੇ ਹਾਂ।